ਯਾਰੇ ਸਾਰੇ ਸਾਥਿਓ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ ਤੁਸੀਂ ਸਾਡੀ ਪ੍ਰੈਸ ਕਾਨਫਰੰਸ ਚ ਆਏ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਹੱਥ ਜੋੜ ਕੇ ਤੁਹਾਡਾ ਬਹੁਤ-ਬਹੁਤ ਧੰਨਵਾਦ ਕਰਦਾ ਆਂ ਆਮ ਆਦੀ ਪਾਰਟੀ ਜਿਹੜੀ ਲੋਕਾਂ ਵਿੱਚ ਇਨਕਲਾਬ ਦਾ ਨਾਰਾ ਦੇ ਕੇ ਆਈ ਸੀ ਜਿਹੜੇ ਕਹਿੰਦੇ ਸੀ ਕਿ ਅਸੀਂ ਬਹੁਤ ਸਾਫ਼-ਸੁਥਰਾ ਲੇਗ ਪ੍ਰਸ਼ਾਸਨ ਦਮਾਂਗੇ ਅੱਜ ਉਹ ਇੱਥੇ ਦਾ ਇਲੈਕਸ਼ਨ ਹਾਈਜੈਕ ਕਰਨ ਦੀ ਕੋਸ਼ਿਸ਼ ਕਰ ਰਹੀ ਹੈ ਤੇ ਐਸੀਆ ਕਣਾਉਣੀਆਂ ਹਰਕਤਾਂ ਕਰ ਰਹੀ ਹੈ ਕਿ 25-25 ਲੱਖ ਰੁਪਏ ਦੀ ਬੋਲੀ ਲਗਾਤੀ ਆ ਆਮ ਬੰਦਿਆਂ ਦੀ ਐਮਸੀਆਂ ਦੀ ਹੈ ਤੇ ਹੋਰਾਂ ਦੀ ਪੈਸਾ ਪੂਰਾ ਖਰਚਿਆ ਜਾ ਰਿਹਾ ਸਰਕਾਰੀ ਮਸ਼ੀਨਰੀ ਨੂੰ ਪੂਰਾ ਵਰਤਿਆ ਜਾ ਰਿਹਾ ਹਰ ਤਰ੍ਹਾਂ ਦੀ ਧਮਕੀ ਹਰ ਤਰ੍ਹਾਂ ਦਾ ਸਾਰਾ ਕੁਝ ਹੋ ਰਿਹਾ ਤੁਸੀਂ ਦੇਖ ਕੇ ਵੀ ਆਏ ਹੋ ਤੇ ਹੋ ਰਿਹਾ ਹੈ ਦੇਖ ਵੀ ਰਹੇ ਹੋ ਲੇਕਿਨ ਪਹਿਲਾਂ ਵੀ ਇਲੈਕਸ਼ਨ ਹੁੰਦੇ ਆਏ ਹੈ ਪਹਿਲਾਂ ਵੀ ਮਸ਼ੀਨਰੀਆਂ ਦਾ ਮਿਸਯੂਜ਼ ਹੁੰਦਾ ਹੈ ਪੈਸੇ ਦੀ ਵਰਤੋਂ ਹੁੰਦੀ ਹੈ ਮੈਂ ਇਸ ਗੱਲ ਨੂੰ ਬਹੁਤਾ ਤਰਜੀਹ ਨਹੀਂ ਦਿੰਦਾ ਲੇਕਿਨ ਅਸੀਂ ਉਹਦੇ ਵਾਸਤੇ ਲੜ ਰਹੇ ਹਾਂ ਤੇ ਲੜਾਂਗੇ ਪਰ ਹੁਣ ਇਹ ਜਿਸ ਕਨਿਉਣੀ ਹਰਕਤਾ ਤੇ ਆਮ ਆਦਮੀ ਪਾਰਟੀ ਉਤਰੀ ਹੈ ਮੈਂ ਉਹਦੀ ਤੁਹਾਡੇ ਨਾਲ ਗੱਲ ਕਰਨਾ ਚਾਹੁੰਦਾ ਹੈ ਕਿ ਜਾਨ ਮਾਲ ਨੂੰ ਪੈ ਗਿਆ ਹੈ ਬਹੁਤ ਕੈਪਚਰ ਕਰਨ ਦਾ ਪਹਿਲਾਂ ਤੇ ਜਗਾੜ ਬਣਾ ਲਿਆ ਤਰੀਕਾ ਲੱਭ ਲਿਆ ਤੇ ਕਤਲਾਂ ਨੂੰ ਇੱਥੇ ਵਿੱਚ ਲੈ ਕੇ ਆ ਗਏ ਜਿਨ੍ਹਾਂ ਨੇ ਤਿੰਨ ਤਿੰਨ ਕਤਲਾਂ ਦੇ ਇਸ ਤੋਂ ਵੀ ਜ਼ਿਆਦਾ ਕਤਲਾਂ ਦੇ ਜਿਨ੍ਹਾਂ ਤੇ ਕੇ ਚੱਲ ਰਹੇ ਹਨ ਉਹਨਾਂ ਨੂੰ ਪਰੋਲ ਤੇ ਲਿਆ ਕੇ ਸਾਡਾ ਇਲੈਕਸ਼ਨ ਹਾਈਜੈਕ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਮੈਂ ਤੁਹਾਨੂੰ ਇੱਕ ਐਗਜ਼ਾਮਪਲ ਦੇ ਰਿਹਾ ਕਿ ਆ ਬੰਦਾ ਖੜਾ ਹੈ ਪੁਲਿਸ ਦੇ ਨਾਲ ਇਹਦਾ ਨਾਮ ਹੈ ਦਲਜੀਤ ਸਿੰਘ ਪਾਨਾ ਜਲੰਧਰ ਦਾ ਰਹਿਣ ਵਾਲਾ ਪਾਨਾ ਦਲਜੀਤ ਸਿੰਘ ਪਾਨਾ ਗੈਂਗਸਟਰ ਹੈ ਇਹ ਪਟਿਆਲੇ ਦੀ ਜੇਲ੍ਹ ਵਿੱਚ ਬੰਦ ਸੀ ਇਦੇ ਪਰ ਕੇਸ ਕੀ ਆ ਹੈ ਪਹਿਲਾ ਇਹਨੇ ਕਤਲ ਕੀਤਾ ਮਤਲਬ ਕਤਲ ਦਾ ਦੋਸ਼ ਲੱਗਿਆ ਇਹਦੇ ਤੇ ਤਾਂ ਇਹ ਅੰਦਰ ਚਲੇ ਗਿਆ ਇਹ ਜਮਾਨਤ ਲੈ ਕੇ ਆ ਗਿਆ ਜਮਾਨਤ ਪਰ ਆਏ ਬੇ ਨੇ ਦੋ ਕਤਲ ਦਾ ਹੋ ਕੇ ਦੋਸ਼ ਲੱਗਿਆ ਦੋ ਕਤਲ ਹੋਰ ਹੋਏ ਜਿਹੜੇ ਕੇ ਕਹਿੰਦੇ ਵੀ ਇਹਨੇ ਕੀਤੇ ਤਿੰਨ ਕਤਲ ਹੋ ਗਏ ਇਹ ਬੰਦਾ ਅੰਦਰ ਚਲੇ ਗਿਆ ਇਨੂੰ ਉਮਰ ਕੈਦ ਸੁਣਾ ਦਿੱਤੀ ਗਈ ਹਾਈ ਕੋਰਟ ਤੱਕ ਪਤਾ ਨਹੀਂ ਮੈਨੂੰ ਸੁਪਰੀਮ ਕੋਰਟ ਗਿਆ ਕਿ ਨਹੀਂ ਹਾਈ ਕੋਰਟ ਤੱਕ ਦਾ ਪਤਾ ਕਿ ਇਹਦੀ ਜ਼ਮਾਨਤ ਨਹੀਂ ਹੋਈ ਤੇ ਹੁਣ ਆਮ ਆਦੀ ਪਾਰਟੀ ਨੇ ਇਸੇ ਪਰਿਵਾਰ ਤੋਂ ਦਰਖਾਸਤ ਲੈ ਕੇ ਡੀਸੀ ਨੂੰ ਕਹਿ ਕੇ ਜੇਲਰ ਨੂੰ ਦਬਾਅ ਪਾ ਕੇ ਇਸ ਨੂੰ ਪ੍ਰੋਲ ਤੇ ਲਿਆਂਦਾ ਪਰਸੋ ਤੇ ਇਹ ਪੁਲਸ ਵਾਲਿਆ ਨੂੰ ਨਾਲ ਲੈ ਕੇ ਇਹਦੇ ਚਾਰੇ ਪਾਸੇ ਪੁਲਸ ਹੁੰਦੀ ਹੈ ਪੂਰੀ دہشت ਕਰਦੀ ਸਾਡੇ ਬੈਸਟਾਰਕੇ ਚ ਪਾ ਰਿਹਾ ਹੈ ਸਾਡੇ ਬਹੁਤ ਸਾਰੇ ਬੰਦੇ ਨੂੰ ਧਮਕੀਆਂ ਦੇ ਚੁੱਕਿਆ ਸੀਚਲ ਦੇ ਘਰ ਦੇ ਆਲੇ-ਦਾਲੇ ਫਿਰਦਾ ਪਾਇਆ ਗਿਆ ਤੇ ਮੈਂ ਆਮ ਆਦਮੀ ਪਾਰਟੀ ਵਾਲਿਆਂ ਨੂੰ ਪੁੱਛਣਾ ਚਾਹੁੰਦਾ ਕਿ ਆਹ ਰਾਜ ਲੇਵਲ ਬਾਸਤ ਤੋਂ ਨੂੰ ਲੁਕਾ ਨੇ ਬੁੱਟਾ ਪਾਈਆਂ ਸੀ ਤੁਸੀਂ ਇਲੈਕਸ਼ਨ ਲੜਨਾ ਫਿਰ ਤਰੀਕੇ ਨਾਲ ਲੜ ਲਓ ਤੁਸੀਂ ਪੈਸੇ ਵੀ ਵਰਤ ਰਹੇ ਆ ਸਾਡੇ ਬੰਦਿਆਂ ਨੂੰ ਪੈਸੇ ਦੇ ਕੇ ਕਈ ਲੈ ਗਏ ਕੋਈ ਗੱਲ ਨਹੀਂ ਲੋਕਾਂ ਦੇ ਵੋਟਾਂ ਤਾਂ ਲੋਕਾਂ ਨੇ ਪਾਉਣੀਆਂ ਤੁਸੀਂ ਤਾਂ ਤਿੰਨੀਆਂ ਪੁਲਿਸ ਵਾਲੀਆਂ ਤਾਂ ਹੋਰ ਮਜਬੂਰ ਲੇਕਿਨ ਆ ਕਿਸ ਤਰ੍ਹਾਂ ਮਜਬੂਰ ਕਰ ਲਈਏ ਤੁਸੀਂ ਕੀ ਸੀਤਲੰਗਰਾ ਨੂੰ ਮਰਵਾਣਾ ਚਾਹੁੰਦੇ ਹੋ ਜਾਂ ਚਰਨਜੀਤ ਸਿੰਘ ਨੂੰ ਮਰਵਾਣਾ ਚਾਹੁੰਦੇ ਹੋ ਜਾਂ ਜਿਹਨੇ ਤੁਹਾਡੇ ਤੇ ਅਲਿਗੇਸ਼ਨ ਲਗਾ ਕੇ ਉਹਨਾਂ ਨੂੰ ਮਰਵਾਣਾ ਚਾਹੁੰਦੇ ਹੋ ਤੁਸੀਂ ਕਿਹਨੂੰ ਮਰਵਾਣਾ ਚਾਹੁੰਦੇ ਹੋ ਕੀ ਤੇ ਤੁਸੀਂ ਕਿਹੜਾ ਕਿਹੜਾ ਬੂਤ ਕੈਪਚਰ ਕਰਾਣਾ ਚਾਹੁੰਦੇ ਹੋ ਤੇ ਸਾਡੇ ਬੰਦਿਆਂ ਨੂੰ ਜੀ ਨਹੀਂ ਦੇ ਰਿਹਾ ਦੋ ਕੱਲ ਰਾਤ ਦਾ ਆਇਆ ਹੋਇਆ ਸੋ ਮੈਂ ਇਲੈਕਸ਼ਨ ਕਮਿਸ਼ਨ ਨੂੰ ਵੀ ਬੇਨਤੀ ਕਰਾਂਗਾ ਕਿ 10 ਤਰੀਕ ਤੱਕ ਇਹਦੀ ਪ੍ਰੋਲ ਕੈਨਸਲ ਕਰਕੇ ਉਹਨੂੰ ਵਾਪਸ ਭੇਜਿਆ ਜਾਵੇ ਉਸ ਤੋਂ ਬਾਅਦ ਹੋਵੇ ਤੇ ਜੇ ਸਾਨੂੰ ਕੋਈ ਇਤਰਾਜ਼ ਨਹੀਂ ਲੇਕਿਨ ਏ ਗ੍ਰੇਡ ਕੈਟਾਗਰੀ ਦਾ ਕ੍ਰਿਮੀਨਲ ਉਸ ਨੂੰ ਬਿਊਰਿੰਗ ਇਲੈਕਸ਼ਨ ਕੋਡ ਪਰ ਨਹੀਂ ਦਿੱਤੀ ਜਾ ਸਕਦੀ ਕੋਰੋਂ ਚ ਲਿਖਿਆ ਫਿਰ ਇਹਨੂੰ ਕਿਸ ਤਰ੍ਹਾਂ ਦਿੱਤੀ ਗਈ ਕਿਸ ਤਰ੍ਹਾਂ ਲਿਆਂਦਾ ਗਿਆ ਮੈਂ ਮੁੱਖ ਮੰਤਰੀ ਜੀ ਨੂੰ ਪੁੱਛਣਾ ਚਾਹੁੰਦਾ ਹੈ ਕਿ ਆ ਇਹ ਤੁਹਾਡਾ ਇਨਕਲਾਬ ਹੈ ਹੁਣ ਤਾਂ ਫਿਰ ਐਸੀ ਹੈ ਕਿ ਸਰਬ ਰੋਸ਼ੀ ਕੀ ਤਮੰਨਾ ਅਬ ਹਮਾਰੇ ਦਿਲ ਮੇ ਹੈ ਦੇਖਣਾ ਹੈ ਜੋ ਕਿਤਨਾ ਬਾਜੂਏ ਕਾਤਿਲ ਮੇ ਹੈ ਐਸੀ ਲੜਾਂਗੇ ਐਸੀ ਮਰਾਂਗੇ ਐਸੀ ਇੱਥੇ ਆਪਣੇ ਜਲੰਧਰ ਨੂੰ ਬਚਾਉਣਾ ਹੈ ਐਸੀ ਪੰਜਾਬ ਨੂੰ ਬਚਾਉਣਾ ਥੋਥੇ ਜਿਸ ਤਰੀਕੇ ਦੇ ਤੁਹਾਡੇ ਰਵਈਏ ਐ ਇਸ ਤਰ੍ਹਾਂ ਦੇ ਕਾਤਲ ਕਨਾਉਣੀਆਂ ਹਰਕਤਾਂ ਤੁਹਾਡੀਆਂ ਜਿਸ ਤਰੀਕੇ ਦੇ ਨਾਲ ਤੁਸੀਂ ਇਹ ਇਲੈਕਸ਼ਨ ਲੁੱਟਣਾ ਚਾਹੁੰਦੇ ਹੋ ਪੁਲਿਸ ਦੀਆਂ ਪ੍ਰਸ਼ਾਸਨ ਦੀ ਸਹਾਇਤਾ ਦੇ ਨਾਲ ਤੇ ਇਸ ਤਰ੍ਹਾਂ ਦੇ 30 ਮਿੰਟ ਜਨੂੰ ਲਿਆ ਕੇ ਐਸੀ ਇਹ ਉਹਦੇ ਚੱਲਣ ਨਹੀਂ ਦੇਣਾ ਇਲੈਕਸ਼ਨ ਤਾਂ ਲੋਕਾਂ ਨੇ ਬੋਟਾ ਪਾਣੀ ਆ ਲੋਕ ਨਟਾਰਾ ਕਰਨਗੇ ਨਾ ਜਲੰਧਰ ਦੇ ਲੋਕ ਡਰਦੇ ਐ ਨਾ ਜਿਲੰਦਰ ਦੇ ਲੋਕ ਬਕਾਉ ਹੈ ਨਾ ਜਿਲੰਦਰ ਦੇ ਲੋਕ ਤੁਹਾਡੇ ਲਾਰਿਆਂ ਵਿੱਚ ਆਉਣ ਵਾਲੇ ਆ ਤੁਸੀਂ ਪਹਿਲਾਂ ਕਿਹਾ ਦਲਿਤ ਬਿੱਟੀ ਸੀਐਮ ਬਣਾਵਾਂਗੇ ਅੱਜ ਤੱਕ ਨਹੀਂ ਬਣਾਇਆ ਹੁਣ ਕਿਸ ਤਰ੍ਹਾਂ ਜਾਂਦੇ ਹੋ ਨਾ ਬਸਤੀਆਂ ਦੇ ਵਿੱਚ ਤੁਸੀਂ ਅੱਜ ਸਵੇਰੇ ਨਹੀਂ ਪਿਆ ਇੱਕ ਘਰ ਦੇ ਵਿੱਚ 2-2 ਫੁੱਟ ਪਾਣੀ ਉਹਦੀ ਵੀਡੀਓ ਤੁਹਾਨੂੰ ਦਿਖਾ ਦਿੰਨਾ ਮੈਂ ਇੱਕ ਨਹੀਂ ਸਾਰੇ ਘਰਾਂ ਦਾ ਇਹੀ ਹਾਲ ਹੈ ਦੋ ਸਾਲ ਤੁਸੀਂ ਕੀ ਕਰਦੇ ਰਹੇ ਜੀ ਗੰਦਾ ਪਾਣੀ ਟਿਊਬਲ ਬੰਦਿਆ ਟਿਊਬਲ ਇੱਕ ਬਸਤੀ ਦੇ ਵਿੱਚ 4 ਦਿਨ ਹੋ ਗਏ ਪਾਣੀ ਨਹੀਂ ਆਇਆ ਉਹ ਕੀ ਦੀ ਜ਼ਿੰਮੇਵਾਰੀ ਹੈ ਤੁਸੀਂ ਇੱਥੇ ਇਲੈਕਸ਼ਨ ਲੜਨ ਦੇ ਬਾਵਜੂਦ ਪੂਰਾ ਜੋਰ ਲਾਉਣ ਦੇ ਬਾਵਜੂਦ ਇੱਕ ਬਸਤੀ ਵਿੱਚ 4 ਦਿਨ ਤੋਂ ਪਾਣੀ ਨਹੀਂ ਪਹੁੰਚਾ ਸਕੇ ਤਾਂ ਇਹ ਲੋਕਾਂ ਦਾ ਬਣੇਗਾ ਕੀ ਮੈਂ ਇੱਥੇ ਦੇ ਜਿਹੜਾ ਕਮਿਸ਼ਨਰ ਹੈ ਕਾਰਪੋਰੇਸ਼ਨ ਦਾ ਉਹਨੂੰ ਚਿੱਠੀ ਲਿਖ ਕੇ ਦਿੱਤੀ ਹੈ ਕੀ ਜੀ ਮੈਨੂੰ ਐਸਟੀਮੇਟ ਬਣਾ ਕੇ ਦੋ ਮੈਂ ਇੱਥੇ ਦਾ ਐਮਪੀ ਚੁਣਿਆ ਗਿਆ ਮੈਂ ਆਪਣੇ ਐਮਪੀ ਫੰਡ ਚ ਇੱਥੇ ਪਿਊਬ ਲਾਉਣਾ ਚਾਹੁੰਦਾ ਆ ਲਾਉਂਗਾ ਲੇਕਿਨ ਇਹ ਸਰਕਾਰ ਵੱਲੋਂ ਕੁਝ ਨਹੀਂ ਹੋ ਰਿਹਾ ਇਹ ਸਰਕਾਰ ਵੱਲੋਂ ਆ ਹੋ ਰਿਹਾ ਕਿ ਕ੍ਰਿਮੀਨਲ ਜਿਹਨੂੰ ਲਿਆ ਕੇ ਇੱਥੇ ਬੂਤ ਕੈਪਚਰਿੰਗ ਕਰਕੇ ਪੁਲਿਸ ਨੂੰ ਲਗਾ ਕੇ ਇਹ ਇੱਥੇ ਲੁੱਟਣਾ ਚਾਹੁੰਦੇ ਆ ਇਲੈਕਸ਼ਨ ਨੂੰ ਜਿਹੜਾ ਕਿ ਅਸੀਂ ਲੁੱਟਣ ਨਹੀਂ ਦੇਵਾਂਗੇ ਅਸੀਂ ਇਸ ਦਾ ਇਲੈਕਸ਼ਨ ਕਮਿਸ਼ਨ ਕੋਲ ਵੀ ਜਾਵਾਂਗੇ ਸਰਕਾਰ ਨੂੰ ਵੀ ਕਹਿ ਰਹੇ ਆ ਕਿ ਇਹਨੂੰ ਵਾਪਸ ਭੇਜੋ ਜੀ ਨੇ ਸਪਾਰਸ ਕਰਕੇ ਲਿਆਂਦਾ ਹੈ ਉਹੀ ਸਪਾਰਸ ਕਰੇ ਜਿਹੜੇ ਇੱਥੇ ਆ ਕੇ ਡੇਰਾ ਲਾ ਲਿਆ ਜਿਨ੍ਹਾਂ ਨੇ ਕੂਠੀਆਂ ਦੱਬ ਕੇ ਯਾਰ ਮੈਂ ਤਾਂ ਹੈਰਾਨ ਹੈ ਉਹ ਮੁੱਖ ਮੰਤਰੀ ਦੇ ਜਿਹੜੇ ਗਨਮੈਨ ਹੈ ਕਿਧਰ ਰੋਟੀ ਖਾਂਦੇ ਉਹਦੇ 3 ਲੱਖ ਰੁਪਏ ਹੋ ਗਿਆ ਉਹ ਨਹੀਂ ਦਿੰਦੇ ਕੀ ਕਰੂਗੇ ਹੁਣ ਇਹ ਵੀ ਲੁੱਟ ਲੈਣਗੇ ਸਾਡੇ ਗਰੀਬ ਆਦਮੀ ਨੂੰ ਸੋ ਆ ਚੀਜ਼ ਜਿਹੜੀ ਹੈ ਇਹ ਬਰਦਾਸ਼ਤ ਦੇ ਕਾਬਿਲ ਨਹੀਂ ਆ ਜਿਹੜੇ ਗਨਮੈਨ ਕੀਆ ਕਰਦੇ ਆ ਹੋਰ ਕੁਝ ਕੀਆ ਕਰਦੇ ਕਿਸ ਤਰ੍ਹਾਂ ਲੁੱਟਦੇ ਸਾਨੂੰ ਬਹੁਤਾ ਪੰਗਾ ਨਹੀਂ ਲੇਕਿਨ ਇਸ ਤਰ੍ਹਾਂ ਦੀ ਦਹਿਸ਼ਤ ਕਰਦੀ ਜਿਹੜੀ ਕਿ ਕ੍ਰਿਮੀਨਲ ਅਪਰੋਚ ਆਮ ਆਦਮੀ ਪਾਰਟੀ ਨੇ ਅਪਣਾਈ ਹੈ ਐਸੇ ਦੀ ਕੋਰ ਨਿੰਦਾ ਕਰਦੇ ਆ ਰਹੇ ਦੇ ਖਿਲਾਫ ਅਸੀਂ ਲੜਾਂਗੇ ਅਸੀਂ ਤਗੜੇ ਹੋ ਕੇ ਇਲੈਕਸ਼ਨ ਜਿੱਤਣਾ ਹੈ ਔਰ ਪਿਆਰ ਦੇ ਨਾਲ ਜਿੱਤਣਾ ਹੈ ਲੋਕਾਂ ਵਿੱਚ ਅਸੀਂ ਪਿਆਰ ਦਾ ਸਨੇਹਾ ਦੇਣਾ ਹੈ ਅਸੀਂ ਪਿਆਰ ਨਾਲ ਹੀ ਕੰਮ ਕਰਨਾ ਹੈ ਮੈਨੂੰ ਲੋਕਾਂ ਨੇ ਪਿਆਰ ਨਾਲ ਵੋਟਾਂ ਪਾਈਆਂ ਲੇਕਿਨ ਮੈਂ ਨਸ਼ਿਆਂ ਦੇ ਖਿਲਾਫ ਮੈਂ ਜਿਹੜੀਆਂ ਡੜਾ ਸੱਟਾ ਚੱਲਦਾ ਲਾਟਰੀਆਂ ਚੱਲਦੀਆਂ ਜਿਹੜੀਆਂ ਇੱਥੇ ਬਦਫੈਲੀਆਂ ਹੋ ਰਹੀਆਂ ਜਿਹੜੀਆਂ ਇਹ ਚੈਨ ਖਿਚੋਰੀਆਂ ਜਿਹੜੇ ਇੱਥੇ ਡੱਕੇ ਆ ਲੁੱਟਾ ਹੋ ਰਹੀਆਂ ਉਹਨਾਂ ਦੇ ਖਿਲਾਫ ਲੜਾਂਗਾ ਆਖਰੀ ਦਮ ਤੱਕ ਲੜਾਂਗਾ ਆਰਾ ਸਾਡੇ ਭੈਣ ਜੀ ਆਰ ਜਿੱਤੇ ਵਾਲੇ ਐ ਅਸੀਂ ਦੋਵੇਂ ਭੈਣ ਭਾਈ ਲੜ ਇੱਥੇ ਇਹਨਾਂ ਬਦਫੈਲੀਆਂ ਨੂੰ ਦੂਰ ਕਰਾਵੇ ਦੋਨੋਂ ਇੱਕੋ ਜਹੀ ਐ ਜੀ ਜੀ ਪੀ ਤੇ ਆਮ ਆਦਿ ਪਾਰਟੀ ਦੋਨਾਂ ਨੇ ਇੱਥੇ ਕਿਉਂਕਿ ਜਿਹੜੇ ਪਹਿਲਾਂ ਲਾਹੌਰ ਮਾੜੀ ਸੀ ਅੱਜ ਪਸ਼ੌਰ ਵੀ ਮਾੜੀ ਹੈ ਜੇ ਭਾਜਪਾ ਨੂੰ ਲੈ ਗਈ ਤਾਂ ਉਹ ਚੰਗੇ ਨਹੀਂ ਹੋਗੇ ਉਹਨਾਂ ਨੇ ਇੱਥੇ ਰਲ ਕੇ ਸਾਰਾ ਕੁਝ ਕੀਤਾ ਹੈ ਤੇ ਜਿਹੜੇ ਹੁਣ ਸਿਹੇੜਨੇ ਆ ਜਾਂ ਜਿਹੜੇ ਅਰੋੜੇ ਵਰਗੇ ਬੈਠੇ ਜਿਨ੍ਹਾਂ ਦੇ ਸਾਰੇ ਅਲੀਗੇਸ਼ਨ ਲੱਗੇ ਆ ਉਹ ਵੀ ਇੱਥੇ ਮਾੜੀ ਹੈ ਇਸ ਤਰ੍ਹਾਂ ਕੇ ਜਲੰਧਰ ਦੇ ਲੋਕਾਂ ਨੂੰ ਵੀ ਮੇਰੀ ਬੇਨਤੀ ਹੈ ਕਿ ਉਹ ਚੁਣੋ ਜਿਹੜਾ ਤੁਹਾਡੇ ਮੁਫਾਤ ਵਾਸਤੇ ਤੁਹਾਡੀ ਸ਼ਾਂਤੀ ਵਾਸਤੇ ਤੁਹਾਡੇ ਪਿਆਰ ਵਾਸਤੇ ਤੁਹਾਡੀ ਤਰੱਕੀ ਵਾਸਤੇ ਖੜਾ ਔਰ ਖੜੇਗਾ ਜਾ ਤੁਸੀਂ ਮਾਨੂੰ ਪਾਵਰ ਦਿੱਤੀ ਹੈ ਤਾਂ ਇਸ ਪਾਵਰ ਦੀ ਵਰਤੋਂ ਕਰਕੇ ਪਾਰਲੀਮੈਂਟ ਤੱਕ ਲੋਕਾਂ ਦੀ ਲੜਾਈ ਲੜਾਂਗਾ ਔਰ ਲੜ ਕੇ ਦਿਖਾਵਾਂਗੇ ਅਰ ਇਹ ਲੜਾਈ ਹੈ ਜਿਹੜੀ ਨਸ਼ੇ ਨੂੰ ਖਤਮ ਕਰਨ ਦੀ ਜੜਾ ਸੱਟਾ ਖਤਮ ਕਰਨ ਦੀ ਲਾਟਰੀ ਖਤਮ ਕਰਨ ਦੀ ਅਤੇ ਲੁੱਟਾਂ ਖੋਹਾਂ ਖਤਮ ਕਰਦੀ ਇਹ ਲੜਾਈ ਐਸੀ ਜਿੱਤਾਂਗੇ ਅਰ ਤਕੜੇ ਹੋ ਕੇ ਜਿੱਤਾਂਗੇ ਤੁਸੀਂ ਗੱਲਾਂ ਕੀ ਕਿਹਾ ਜੀ ਸਾਹਿਬ ਅੱਜ ਇਸ ਤਰ ਕਦੋਂ ਬਾਰ ਜਿਹੜਾ ਕੀ ਆਇਆ ਹੈ ਤੇ ਮੁੱਖ ਮੰਤਰੀ ਸੂਬਾ ਕੀ ਲੱਗਦਾ ਹੈ ਬੰਦੇ ਜੁਆਇਨ ਕਰਾਏ ਜਾਣਗੇ ਤੇ ਆਪ ਐਕਟਿਵ ਹੋਏਗਾ ਖੁਦ ਆਪਕੀ ਹੋਈ ਇਹ ਆਪ ਐਕਟਿਵ ਹੋ ਚੁੱਕਿਆ ਹੈ ਹੋ ਚੁੱਕਿਆ ਜਦੋਂ ਆਇਆ ਸੀ ਅਜੇ ਇਹ ਕੱਲ ਆਇਆ ਹੈ ਇਹਨੇ ਪੂਰੀ ਐਕਟੀਵਿਟੀ ਸ਼ੁਰੂ ਕਰਤੀ ਹੈ ਮੈਂ ਤੁਹਾਨੂੰ ਫੇਰ ਦੱਸ ਰਿਹਾ ਸ਼ੀਤਲ ਦੇ ਘਰ ਵਾਲੇ ਦਾ ਘੁੰਮਦਾ ਦਿਖ ਰਿਹਾ ਕਿਸੇ ਨੂੰ ਵੀ ਜਾਨ ਮਾਲ ਦਾ ਖਤਰਾ ਹੈ ਸਾਡੇ ਹਲਕੇ ਦੇ ਵਿੱਚ ਉਹ ਚਾਹੇ ਕੋਈ ਕੈਂਡੀਡੇਟ ਹੈ ਕਿਉਂਕਿ ਹਾਰ ਰਹੇ ਹਨ ਇੱਕ ਕੈਂਡੀਡੇਟ ਵੀ ਮਾਰਿਆ ਗਿਆ ਤਾਂ ਇਲੈਕਸ਼ਨ ਖਤਮ ਹੋ ਜਾਣੀ ਹੈ ਹਰ ਜਿਹੜੇ ਬੰਦੇ ਨੇ ਪਹਿਲਾਂ ਜਿਮਾਂਡ ਤੇ ਆ ਕੇ ਦੋ ਕਤਲ ਕੀਤੇ ਤੁਸੀਂ ਕਿਸ ਤਰ੍ਹਾਂ ਅੰਦਾਜ਼ਾ ਲਗਾ ਸਕਦੇ ਜੋ ਹੋਵੇਗਾ ਮੈਂ ਕਹਿੰਦਾ ਪੁਲਿਸ ਕੀ ਕਰਦੀ ਹੈ ਇਹ ਡੀਸੀ ਕਿਦਾਂ ਅੰਦਾਜ਼ੇ ਨੇ ਇਹ ਇਜਾਜ਼ਤ ਦਿੱਤੀ ਹੈ ਅਰ ਇਲੈਕਸ਼ਨ ਦੇ ਵਿੱਚ ਠੀਕ ਹੈ ਮੁੱਖ ਮੰਤਰੀ ਨੂੰ ਤਾਂ ਇਹ ਜਿਹੇ ਬੰਦਿਆਂ ਦੀ ਲੋੜ ਹੈ ਉਹਨੇ ਬੁਲਾ ਲਿਆ ਲੇਕਿਨ ਐਸੀ ਤਰ੍ਹਾਂ ਆਪਣੇ ਸਮਾਜ ਨੂੰ ਦੇਖਣਾ ਫਿਰ ਸੀਟਨ ਨੂੰ ਕਿੱਦਾਂ ਦੇਖਦੇ ਫਿਰ 2:45 ਤੱਕ ਉਹਨੇ ਸੀਐਮ ਸਾਹਿਬ ਦਾ ਵੇਟ ਕੀਤਾ ਵਾ ਤੇ ਇੱਕ ਪੈਂਡਰਾ ਜਿਹਾ ਹੱਥ ਦਿਖਾਈ ਆ ਲੋਕਾਂ ਨੂੰ ਸਮਾਈ ਨਹੀਂ ਕਿ ਕੀ ਹੈ ਜਾਂ ਕੀ ਨਹੀਂ ਹੈ ਕਹਿੰਦੇ ਹੁਣ ਇਹਨੂੰ ਮੈਂ ਸੀਐਮ ਤੱਕ ਪਹੁੰਚਾਉਂਗਾ ਥੀਟਨ ਉਂਗਰਾਲ ਨੇ ਬਹੁਤ ਹੀ سنگੀਨ ਜਿਹੜੇ ਇਲਜ਼ਾਮ ਹੈ ਉਹ ਆਮ ਆਦਮੀ ਪਾਰਟੀ ਤੇ ਸਮੁੱਚੇ ਤੌਰ ਤੇ ਲਗਾਏ ਹੈ ਉਹਨਾਂ ਦੇ ਐਮਐਲਏ ਤੇ ਵੀ ਲਗਾਏ ਹੈ ਮੁੱਖ ਮੰਤਰੀ ਦੇ ਪਰਿਵਾਰ ਤੇ ਵੀ ਲਗਾਏ ਹੈ ਇਹ ਕੋਈ ਛੋਟੀ ਗੱਲ ਨਹੀਂ ਹੈ ਇਸ ਨੂੰ ਲਾਈਟਲੀ ਨਹੀਂ ਲੈਣਾ ਚਾਹੀਦਾ ਇਹਦੀ ਇਨਕੁਆਇਰੀ ਹੋਣੀ ਚਾਹੀਦੀ ਹੈ ਠੀਕ ਹੈ ਕਿੰਨਾ ਕੁ ਲੜ ਸਕਦਾ ਇੱਕ ਆਦਮੀ ਕਹਿੰਦੇ ਸੇਵਾ ਦੇਸ਼ ਤੇ ਕੌਮ ਦੀ ਬੜੀ ਔਖੀ ਗੱਲਾਂ ਕਰਨੀਆਂ ਬਹੁਤ ਸਖਾਲੀਆਂ ਨੇ ਜੀਨੇ ਇਹ ਸੇਵਾ ਵਿੱਚ ਪੈਰ ਪਾਇਆ ਉਹਨੇ ਲੱਖ ਮੁਸੀਬਤਾਂ ਘਾਲੀਆਂ ਨੇ ਉਹ ਆਪਣੀ ਧੀ ਨੂੰ ਨਾਲ ਲੈ ਕੇ ਖੜ ਗਿਆ ਕਿ ਮੇਰੇ ਟੱਬਰ ਨੂੰ ਖਤਰਾ ਹੈ ਉਸਰੇ ਕਿਹਾ ਕਿ ਮੈਨੂੰ ਪਾਕਿਸਤਾਨ ਤੋਂ ਟੈਲੀਫੋਨ ਆਇਆ ਕਿ ਆ মুখ্যমন্ত্রী ਜੀ ਦੱਸਣਗੇ ਕਿ ਇਸ ਦਾ ਸਾਰਾ ਮੁੱਖ ਮੰਤਰੀ ਦੇ ਖਿਲਾਫ ਸੀ ਫਿਰ ਪਾਕਿਸਤਾਨ ਉਹ ਤਾਂ ਉੱਤਮਕੀਆ ਕੌਣ ਦੇ ਰਿਹਾ ਕਿ ਆ ਲਿੰਕ ਹੈ ਸਰਕਾਰ ਦਾ ਪਾਕਿਸਤਾਨ ਦੇ ਨਾਲ ਤੇ ਪਾਕਿਸਤਾਨ ਤੋਂ ਧਮਕੀਆਂ ਲੱਗਦੀਆਂ ਗੱਲ ਮੁੱਖ ਮੰਤਰੀ ਨਾਲ ਲੜਾਈ ਮੁੱਖ ਮੰਤਰੀ ਦੇ ਨਾਲ ਹੈ ਤੇ ਐਲੀਗੇਸ਼ਨ ਮੁੱਖ ਮੰਤਰੀ ਦੇ ਪਰਿਵਾਰ ਤੇ ਹੈ ਤੇ ਧਮਕੀ ਧਮਕੀ ਪਾਕਿਸਤਾਨ ਤੋਂ ਆ ਰਹੀ ਹੈ ਕਿਆ ਲਿੰਕ ਹੈ ਇਹਨੂੰ ਕੌਣ ਸਟੈਬਲਿਸ਼ ਕਰੇਗਾ ਬਿੱਲੀ ਦੇ ਸਰਾਲੇ ਦੁੱਧ ਰੱਖਤਾ ਕੋਈ ਯਾਰ ਮੁੱਖ ਮੰਤਰੀ ਦੇ ਤਾਂ ਖਿਲਾਫ ਤੁਹਾਡੇ ਸਾਰੇ ਐਲੀਗੇਸ਼ਨ ਹੈ ਉਹਦੇ ਪਰਿਵਾਰ ਦੇ ਤੁਸੀਂ ਮੁੱਖ ਮੰਤਰੀ ਨੂੰ ਫੜਾ ਰਹੇ ਹੋ ਮੈਂ ਤਾਂ ਬੀਜੇਪੀ ਵਾਲਿਆਂ ਤੇ ਹੈਰਾਨ ਹੈ ਕਿਆ ਹੈ ਤੁਹਾਡੇ ਵਿੱਚ ਵੀ ਤੁਸੀਂ ਰਲੇ ਮਿਲੇ ਹੋ ਸਾਰਾ ਕੁਝ ਇਹ ਕਚਨੀ ਸਾਹਿਬ ਬਈ ਜਿਹੜੇ ਨਾਮ ਦੇ ਲਿਆ ਵਿਧਾਇਕ ਦਾ ਉਹਨਾਂ ਨੇ ਕਿਹਾ ਕਿ ਇਸ ਵਾਰ ਤੁਹਾਡਾ ਜਿਹੜਾ ਬੱਚਾ ਘੁੰਮਦਾ ਨਹੀਂ ਆਣਾ ਇਹ ਵੀ ਕਿਤੇ ਨਾ ਕਿਤੇ ਸਵਾਲ ਹੀ ਹੈ ਕਿਉਂਕਿ ਇਹ ਕਹਿੰਦੇ ਕਿ ਮੈਨੂੰ ਪਹਿਲਾਂ ਆਫਰ ਦਿੱਤੀ ਜਾਂਦੀ ਹੈ ਬਾਅਦ ਵਿੱਚ ਉਹ ਆਪਣੀ ਸਟੇਚੀ ਹੋ ਰਹੇ ਪਹਿਲਾਂ ਕੌਣ ਨੇ ਜਾਣਦਾ ਸਾਰੇ ਇਕੱਠੇ ਸੀਗੇ ਜਦ ਸੀਤਲ ਨਗਰਾਲ ਤੇ ਖੋਲਿਆ ਸਾਰਾ ਕੁਝ ਰੋੜੇ ਕੋਲ ਆ ਗਿਆ ਤਾਂ ਇਹ ਭੱਜ ਗਏ ਲੇਕਿਨ ਇੱਕ ਗਲਬ ਦਿਨ ਹੋ ਰਿਹਾ ਹੈ ਇਹ ਸਾਰੇ ਕਰਨਾ ਕਰਮ ਦੇ ਵਿੱਚ ਤੇ ਕਰੇ ਆ ਸਾਰਾ ਕੁਝ ਆਮ ਆਦਮੀ ਪਾਰਟੀ ਦੀ ਸਰਕਾਰ ਦੀ ਛੇ ਤੇ ਚਾਹੇ ਉਹ ਪਹਿਲਾਂ ਸ਼ੀਤਲ ਕਰਦਾ ਸੀ ਚਾਹੇ ਫਿਰ ਰੋੜੀਂਫੂ ਕਰਦਾ ਸੀ ਚਾਹੇ ਹੁਣ ਉਹ ਰੋੜਾ ਕਰ ਰਿਹਾ ਚਾਹੇ ਉਹਨਾਂ ਪਰਿਵਾਰਾਂ ਦੀ ਛੇ ਹੈ ਜਾਂ ਪਰਿਵਾਰ ਕਰਾ ਰਿਹਾ ਹੈ ਸਾਰਾ ਕੁਝ ਆਮ ਆਦਮੀ ਪਾਰਟੀ ਦਾ ਇਸ ਕਰਕੇ ਅਸਲੀ ਭਾਂਡਾ ਤਾਂ ਆਮ ਆਦਮੀ ਪਾਰਟੀ ਦਾ ਭਨਉਣ ਵਾਲਾ ਜਿਨ੍ਹਾਂ ਨੇ ਪੰਜਾਬ ਦੇ ਵਿੱਚ ਇਸ ਤਰ੍ਹਾਂ ਦਾ ਮਾਹੌਲ ਪੈਦਾ ਕਰਤਾ ਜੀ ਨੇ ਪੰਜਾਬ ਦੇ ਵਿੱਚ ਅਜਿਹੇ ਬੰਦਿਆਂ ਨੂੰ ਪ੍ਰੋਤ ਯਾਰ ਬਾਬੇ ਨੂੰ ਲੈ ਕੇ ਆਦੇ ਸੀ ਭਾਜੀਪੀ ਵਾਲੇ ਇਹ ਨਵਾਂ ਕੰਮ ਸਿੱਖ ਗਏ ਬਾਬਾ ਕਿਹੜਾ ਉਹ ਬਾਬਾ ਕਿਹੜਾ ਉਹ ਸੀਸੀਆਈ ਬਾਬਾ ਜੀ ਨੂੰ ਤਾਂ ਲੈ ਕੇ ਆਂਦੇ ਸੀ ਅੱਛਾ ਆ ਆ ਹੁਣ ਇਹਨੂੰ ਲੈ ਕੇ ਆਣ ਲੱਗ ਗਏ ਆ ਸਿੱਧੀ ਹੋ ਲੈ ਯਾਰ ਹੱਦ ਹੋ ਗਈ ਕੀ ਹੁਣ ਮਰਵਾਉਣੇ ਆ ਪੈ ਇੱਥੇ ਜਲੰਧਰ ਦੇ ਲੋਕ ਐਸ ਗੱਲ ਪਰ ਆ ਗਏ ਤੁਸੀਂ ਆਮ ਆਦਮੀ ਪਾਰਟੀ ਵਾਲੇ ਸੋ ਮੈਂ ਮੰਗ ਕਰਦਾ ਕਿ ਇਹਦੀ ਪ੍ਰੋਲ ਵਾਪਸ ਕੀਤੀ ਜਾਵੇ ਜੋ ਇਲਜ਼ਾਮ ਸੀਤ ਨੂੰ ਘਰਾਲ ਨੇ ਲਗਾਏ ਹੈ ਉਨਾਦੀ ਹਾਈ ਕੋਰਟ ਸੂ ਮੋਟੋ ਉਹਨਾਂ ਨੂੰ ਲਵੇ ਤੇ ਉਹਦੇ ਤੇ ਸੀਬੀਆਈ ਇਨਕੁਆਇਰੀ ਮਾਰ ਕਰੇ ਬੀਜੇਪੀ ਨੂੰ ਮੈਂ ਕਹਿਣਾ ਚਾਹੁੰਦਾ ਕਿ ਜਾਗੋ ਮਿਲ ਕੇ ਨਾ ਖੇਲੋ ਤੁਸੀਂ ਉਹਨੂੰ ਖੜਾਤਾ ਦਿੱਤਾ ਸਟੇਜ ਪਰ ਉਹਨੂੰ ਫਿਰ ਤੱਕੜਾਤਾ ਕਰ ਦਿੰਦੇ ਉਹ ਵਿਚਾਰਾ ਰੋਂਣ ਲੱਗ ਗਿਆ ਆਪਣੀ ਧੀ ਨੂੰ ਲੈ ਕੇ ਕਿ ਮੈਂ ਆਪਣੀ ਧੀ ਬਚਾਣੀ ਉਹ ਵੀ ਠੀਕ ਹੈ ਕਿ ਜਗਾ ਕਿ ਕਿੰਨਾ ਕ ਲੜ ਸਕਦਾ ਉਹ ਬੰਦਾ ਇੱਕ ਸਰਕਾਰ ਦੇ ਨਾਲ ਇਸ ਗੱਲ ਤੇ ਮੈਨੂੰ ਉਹਦੇ ਨਾਲ ਹਮਦਰਦੀ ਹੈ ਮੈਂ ਉਹਦੇ ਨਾਲ ਖੜਾ ਮੈਂ ਕਹਿੰਦਾ ਮੰਨੂ ਦਵੇ ਉਹ ਮੈਂ ਤੁਹਾਡੇ ਸਾਰੇ ਪੱਤਰਕਾਰਾਂ ਦੇ ਵਿੱਚ ਉਸ ਆਡੀਓ ਨੂੰ ਰਿਲੀਜ਼ ਕਰਦਾ ਦੇਖੋ ਮੈਨੂੰ ਕਿਉਂਕਿ ਹਰ ਬੰਦਾ ਨਹੀਂ ਕਰ ਸਕਦਾ ਐਸੀ ਤਾਂ ਆਪਣਾ ਘਰ-ਬਾਰ ਛੱਡ ਕੇ ਕੱਫਣ ਬਨ ਕੇ ਅੱਜ ਦੇ ਨਹੀਂ ਤੁਰੇ ਉਹ ਅੱਜ ਦੇ ਤੁਰੇ ਪਏ ਆ ਭਾਜਪਾ ਸਾਥ ਨਹੀਂ ਦੇ ਰਹੀ ਸ਼ਿਖਰ ਦਾ ਮਤਲਬ ਨਹੀਂ ਜੇ ਦੇ ਰਹੀ ਹੁੰਦੀ ਤਾਂ ਫਿਰ ਅੱਜ ਬੋਲ ਦਿੰਦੇ ਕਿ ਆ ਸੀਗਾ ਆਡੀਓ ਜਦ ਹੁਣ ਸਾਰਾ ਕੁਝ ਉਹਨੇ ਦੱਸੇ ਦਿੱਤਾ ਆਡੀਓ ਦੇ ਵਿੱਚ ਕੀ ਆ ਕਿ ਉਹਦੇ ਪਰਿਵਾਰ ਦੀ ਕਾਲੇ ਕਾਰਨਾਮੇ ਆ ਅਰੂੜੇ ਦੇ ਕਾਲੇ ਕਾਰਨਾਮੇ ਆ ਤਾਂ ਫਿਰ ਖੋਲ ਦਿੰਦਾ ਇਹ ਤਾਂ ਸੀਐਮ ਨੇ ਵੀ ਕਿਹਾ ਹੈ ਕਿ ਜਿਹੜਾ ਤੂੰ ਕੱਲ ਰਿਪੋਰਟ ਪੇਸ਼ ਕਰਨੀ ਹੈ ਅੱਜ ਕਰ ਦੇ। ਬਹੁਤ ਹੌਂਸਲਾ ਵੀ ਕਿਹਾ। ਚਲੋ ਉਹਨੇ ਉਹਨੂੰ ਬੀਜੇਪੀ ਵਾਲੇ ਦੋ ਜਿਹੜੇ ਅਪਰੋਚ ਹੋਏ ਵੀ ਉਹਨਾਂ ਨੇ ਆ ਕੇ ਦੱਸਤਾ ਹੋਣਾ ਕਹਿਤਾ ਹੋਣਾ ਬਈ ਜਿਸ ਤਰ੍ਹਾਂ ਠੇਰੇ ਨੇ ਦਿੱਤੀ ਹੈ ਜਿਸ ਤਰ੍ਹਾਂ ਦੂਸਰਿਆਂ ਨੇ ਦਿੱਤੀ ਹੈ ਉਸ ਤਰ੍ਹਾਂ ਤੂੰ ਵੀ ਸੀਐਮ ਨੂੰ ਵੀ ਆ ਗਵਰਨਰ ਨੂੰ ਤਾਂ ਦੇਣ ਦਾ ਘੱਟੇ-ਕੱਟੇ ਕੁਝ ਗੱਲ ਤਾਂ ਬਣ ਜਾਂਦੀ। ਸਰ ਇੱਕ ਗੱਲ ਕੁਐਕਸ਼ਨ ਖੜਾ ਹੋ ਗਿਆ ਕਿ ਅਰੋੜਾ ਦਾ ਪਤਾ ਲੱਗ ਗਿਆ ਕਟਾਰੇ 'ਚ ਖੜਾ ਹੋ ਗਿਆ। ਮੁੱਖ ਮੰਤਰੀ ਦਾ ਪਰਿਵਾਰ ਕਟੜੇ ਵਿੱਚ ਖੜਾ ਹੋ ਗਿਆ ਮੁੱਖ ਮੰਤਰੀ ਅੱਜ ਕਟੜੇ 'ਚ ਖੜਾ ਉਹ ਚਾਹੇ ਜਿੰਨਾ ਮਰਜ਼ੀ ਸੱਚਾ ਬਣ ਜਾਵੇ ਜਾਂ ਫਿਰ ਸਾਰਿਆਂ ਦੇ ਸਾਹਮਣੇ ਮੁੱਖ ਮੰਤਰੀ ਹੁਣ ਇਹਨੂੰ ਖੋਲ ਕੇ ਦਿਖਾਵੇ ਕਿ ਜੀ ਇਹਦੇ 'ਚ ਕੀ ਹੈ ਜੇ ਸਚਾਈ ਹੈ ਉਹਨੂੰ ਸਚਾਈਪੁਰ ਲੈ ਕੇ ਆਵੇ ਗੁਰਜੀਤਪਾਲ ਨਵਲੇ ਮਾਮਲੇ ਤੋਂ ਲਿਖਤੀ ਕੰਪਲੇਂਟ ਬਹੁਤ ਐਸੀ ਲਿਖਤੀ ਕੰਪਲੇਂਟ ਕਰ ਰਹੇ ਹੈ ਇਲੈਕਸ਼ਨ ਕਮਿਸ਼ਨ ਨੂੰ ਇਸ ਤਰ੍ਹਾਂ ਦੀਆਂ ਜਿਹੜੀਆਂ ਬਾੜਦਾਤਾ ਕਰਨ ਵਾਲੇ ਬੰਦੇ ਲਿਆ ਕੇ ਇੱਥੇ ਇਲੈਕਸ਼ਨ ਰੁੱਟਣ ਦੀ ਜਿਹੜੀ ਕੋਸ਼ਿਸ਼ ਹੈ ਉਹਨੂੰ ਐਸੀ ਨਾ ਕੰਮ ਕਰਾਂਗੇ ਬਹੁਤ ਧੰਨਵਾਦ ਸਾਰਿਆਂ ਦਾ ਥੈਂਕ ਯੂ ਬੀਜਪੀ ਅੱਜ ਕਹਿ ਰਹੀ ਹੈ ਕਿ ਸਮਾਰਟ ਸਿਟੀ ਪ੍ਰੋਜੈਕਟ ਕੋਈ ਸਾਰੇ ਘਟਾਲੇ ਹੋਏ ਨੇ ਸਮਾਰਟ ਸਿਟੀ ਘਟਾਲੇ ਜੇ ਕੋਈ ਹੋਇਆ 2 ਸਾਲ ਤੋਂ ਨਹੀਂ 10 ਸਾਲ ਤੋਂ ਬੀਜਪੀ ਦਾ ਸੈਂਟਰ ਵਿੱਚ ਰਾਜ ਹੈ ਜੀ ਨੇ ਘਟਾਲਾ ਕੀਤਾ ਚੱਕ ਕੇ ਅੰਦਰ ਕਰੋ ਪਰਚਾ ਦਰਜ ਕਰੋ ਔਰ ਦੱਸੋ ਕਿਆ ਘਟਾਲਾ ਹੋਇਆ ਉਹਨੀਆਂ ਗੱਲਾਂ ਇਲੈਕਸ਼ਨ ਦੇ ਵਿੱਚ ਬੋਲਣ ਲੱਗ ਜਾਣੀਆਂ ਇਹਦਾ ਕੋਈ ਮਤਲਬ ਹੈ ਸਬਸਕ੍ਰਾਈਬ ਟੂ 1 ਇੰਡੀਆ ਚੈਨਲ ਐਂਡ ਨੈਵਰ ਮਿਸ ਐਨ ਅਪਡੇਟ